ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਤੇ ਦੋ ਦਿਖਾਵਾਂਗੇ ਮੱਝਾਂ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਸੋਨੀ ਹੈ ਜੀ, ਪਿੰਡ ਮੋੜਨਾਬਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ,
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਜ਼ੀਰੋ ਛੱਬੀ ਜ਼ੀਰੋ ਇੱਕ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂਰੀ ਆ?
ਇਹ ਵੀਰੇ ਦੂਜਾ ਤੀਜਾ ਸੂਆ।
ਠੀਕ ਹੈ, ਤੀਜਾ ਸੂਆ।
ਹਾਂਜੀ, ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਕੈ ਕੁ ਦਿਨ ਲੈਂਦੇ ਆ ਸੂਣ ਦੇ? ਬਾਰਾਂ ਤਰੀਕ ਨੂੰ ਦਿਨ ਪੂਰੇ ਆ, ਲਗਭਗ ਅੱਜ ਦਸ ਦਿਨ ਬਾਕੀ ਪਿਆ ਸੂਣ ਚ।
ਹਾਂਜੀ ਹਾਂਜੀ
ਕਿੰਨਾ ਕੁ ਅੰਦਾਜ਼ਾ ਆਪਾਂ ਨੂੰ ਦੁੱਧ ਪਾ ਦੂਗੀ ਜੀ ਇਹ?
ਵੀਰੇ, ਵੀਹ ਲੀਟਰ ਦਾ ਦਿਊ ਦਿਊ ਹੋ ਸਕਦਾ ਵੱਧ ਦੇ ਦੇ,
ਕਹਿੰਦੇ ਆਪਾਂ ਵੀਹ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਪਰਚੇਸ ਕਰ ਲੇ।
ਜੋ ਮਰਜੀ। ਹਾਂਜੀ,
ਠੀਕ ਹੈ, ਤੇ ਰੇਟ ਵਗੈਰਾ ਤੇ ਕੀ ਰਹੂਗਾ ਜੀ?
ਰੇਟ ਜੀ ਬਸ ਆਪਾਂ ਮੁੱਲ ਨਹੀਂ ਕਰਨਾ, ਲੈਣ ਦੇਣੀ ਪੈਂਹਠ ਹਜ਼ਾਰ ਰੁਪਈਆ, ਬਸ ਮਾਨਤਾ ਨਹੀਂ ਕਰਾਂਗੇ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਵਿੱਚੋਂ। ਸੋ ਵੀਰ ਕੱਦ ਕਾਠ ਵਗੈਰਾ ਬੈੜ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ ਵੀ। ਤੀਜਾ ਸੂਆ ਬੈੜ ਸੂੰਦੀ ਆ, ਵੀਹ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਵੀਰ ਪਰਚੇਸ ਕਰ ਲੇ। ਕੀਮਤ ਇਹਦੀ ਪੈਂਹਠ ਹਜ਼ਾਰ, ਪੈਂਹਠ ਦੇ ਵਿੱਚੋਂ ਥੋੜੀ ਬਹੁਤੀ ਨਰਮ ਮੌਕੇ ਤੇ ਹੋ ਜੂਗੀ। ਦਸ ਦਿਨ ਦੀ ਕੱਚੀ ਵਾਲੇ ਬੈੜ ਚੰਗੀ ਵਜਨ ਮੌਜੂਦ ਵਾਲੀ ਆ। ਤੇ ਜਿਹੜੇ ਦੂਜੇ ਨੰਬਰ ਤੇ ਆਪਾਂ ਬੈੜ ਦੇਖੀ ਜਾਂਦੇ, ਇਹ ਕਿਹੜਾ ਸੂਆ ਵੀਰੇ ਇਹ?
ਇਹ ਵੀਰੇ ਦੂਜਾ ਸੂਆ, ਛੇ ਦੰਦ ਆ, ਵੱਛੀ ਆ ਮਗਰ।
ਠੀਕ ਆ, ਆਹ ਬੱਚੀ ਆ ਤੇ ਕੈ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਸੂਈ ਜੀ ਆਈ ਇਕੱਤੀ ਤਰੀਕ ਦੀ ਸ਼ਾਮ ਦੀ,
ਠੀਕ ਆ, ਅੱਜ ਲਗਭਗ ਹੋ ਗਏ ਚਾਰ ਕੁ ਦਿਨ ਹੋ ਗਏ ਨਾ, ਤਿੰਨ ਤਿੰਨ ਤਰੀਕ ਆ, ਦੋ ਤਿੰਨ।
ਅੱਜ ਤੀਹ ਕਿੰਨੀ ਹੋ ਗਈ? ਚਾਰ ਤਿੰਨ, ਬਸ ਅੱਜ ਚੌਥਾ ਦਿਨ ਹੀ ਆ।
ਤੇ ਜੇਰ ਜੂ ਰੋਕਿਆ?
ਜਮਾ ਸਾਫ ਦੁੱਧ ਜਮਾ ਵੀਹ ਲੀਟਰ ਤਿਆਰ ਹੈ, ਭਾਵੇਂ ਪੰਜ ਟਾਈਮ ਚੋਲੇ, ਪੂਰੀ ਵਧੀਆ ਸਾਫ ਠੰਡੀ।
ਤੇ ਦੁੱਧ ਕਿੰਨਾ ਹੋ ਚੋਣ ਵਾਲਾ? ਦੋ ਟਾਈਮ ਚਵਾ ਦਾਂਗੇ। ਤੇ ਨਿਆਣਾ ਵਗੈਰਾ ਧਾਰ ਤੋਂ ਰੋਕਿਆ? ਰੇਟ ਇਹਦਾ ਆਪਾਂ ਕੀ ਰੱਖਿਆ ਹੈਗਾ?
ਰੇਟ ਇਹਦਾ ਤਿਹੱਤਰ ਹਜ਼ਾਰ ਆ, ਬਸ ਮਾਨਤਾ ਨਹੀਂ ਹੋਊ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਤੋਰੀ ਬਾਹਰ ਨੂੰ। ਸੋ ਫਿਰ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਬਲੀ ਵੀ। ਕਹਿੰਦੇ ਬਾ ਜਰ ਆਪਣਾ ਐਚ ਐਫ ਦੇ ਵਿੱਚ ਜਰਸੀ ਵਾਲਾ ਮੇਲ ਜਾ ਹਲਕਾ ਜਿਹਾ ਨਾ, ਐਰ ਸੈਰ ਵਾਲਾ ਹਨਾ, ਸਾਰੇ ਮੇਲ ਜਿਹੀ ਆ।
ਜਰਸੀ ਕ੍ਰਾਸ। ਹਾਂ ਹਾਂ
ਤੇ ਦੁੱਧ ਵੀ ਫਿਰ ਫੈਟ ਵਾਲਾ ਹੀ ਹੋਊ ਪੂਰਾ ਹਨਾ।
ਹਾਂਜੀ, ਆ ਚਾਰ ਪੰਜ ਫੈਟ ਆਉਂਦੀ।
ਠੀਕ ਹੈ। ਸੋ ਵੀਰੋ ਸੂਈ ਸਵਾਈ ਜਮਾ ਮਗਰ ਇਹਦੇ ਬੱਚੀ ਆ, ਦਿਨ ਅੱਜ ਤੀਜਾ ਚੌਥਾ ਕੀ ਬਣਦਾ ਸੂਈ ਨੂੰ। ਦੋ ਆਪਾਂ ਦਿਖਾਤੀਆਂ ਬਹਿੜਾਂ। ਸੋ ਪਿੰਡ ਮੋੜਨਾਬਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।